ਸ੍ਰੀ ਰਾਗ ਮਹਲਾ ਪੰਜਵਾਂ। ਪੈ ਪਾਏ ਮਨਾਈ ਸੋਏ ਜੀਉ। ਮੈਂ ਗੁਰੂ ਦੇ ਚਰਨੀ ਲੱਗ ਕੇ ਉਸ ਪ੍ਰਮਾਤਮਾ ਨੂੰ ਪ੍ਰਸੰਨ ਕਰਨ ਦਾ ਯਤਨ ਕਰਦਾ। ਸਤਿਗੁਰ ਪੁਰਖ ਮਿਲਾਇਆ ਤਿਸ ਜੇਵਡ ਅਵਰ ਨਾ ਕੋਇ ਜੀਉ। ਰਹਾਉ। ਗੁਰੂ ਪੁਰਖ ਨੇ ਮੈਨੂੰ ਪ੍ਰਮਾਤਮਾ ਮਿਲਾਇਆ ਹੈ। ਹੁਣ ਮੈਨੂੰ ਸਮਝ ਆਈ ਹੈ ਕਿ ਉਸ ਪ੍ਰਮਾਤਮਾ ਵਰਗਾ ਉਹਦੇ ਬਰਾਬਰ ਹੋਰ ਕੋਈ ਨਹੀਂ। ਯਾਦ ਰੱਖੋ, ਬਾਣੀ ਨਾਲ ਜੁੜੇ ਹੋਏ ਲੋਕ, ਗੁਰੂ ਨੇ ਜਿਸ ਅਕਾਲ ਪੁਰਖ ਵਾਹਿਗੁਰੂ ਨਾਲ ਸਾਨੂੰ ਜੋੜਿਆ ਉਹਦੇ ਵਰਗਾ ਹੋਰ ਕੋਈ ਨਹੀਂ, ਤੇ ਉਹ ਸਾਰਿਆਂ ਥਾਵਾਂ ਤੇ ਹਰ ਵੇਲੇ ਮੌਜੂਦ ਹੈ। ਰਹਾਉ। ਗੁਸਾਈ ਮਹਿੰਡਾ ਇਠੜਾ। ਕਿਹੋ ਜਿਹਾ ਉਹ ਸ੍ਰਿਸ਼ਟੀ ਦਾ ਮਾਲਕ ਮੇਰਾ ਪ੍ਰਭੂ ਬਹੁਤ ਪਿਆਰਾ ਹੈ, ਬੜਾ ਪਿਆਰਾ ਹੈ। ਅੰਮ ਅੱਬੇ ਥਾਵ ਮਿੱਠੜਾ। ਮੈਨੂੰ ਆਪਣੇ ਮਾਂ ਪਿਓ ਨਾਲੋਂ ਵੀ ਵਧੀਕ ਮਿੱਠਾ ਲੱਗਦਾ ਹੈ। ਉਹ ਪ੍ਰਮਾਤਮਾ ਮਾਂ ਪਿਓ ਨਾਲੋਂ ਵੀ ਜ਼ਿਆਦਾ ਮਿੱਠਾ ਹੈ। ਭੈਣ ਭਾਈ ਸਭ ਸੱਜਣਾ ਤੁਧ ਜਿਹਾ ਨਾਹੀ ਕੋਇ ਜੀਉ। ਹੇ ਪ੍ਰਭੂ, ਭੈਣ ਭਰਾ ਤੇ ਹੋਰ ਸਾਰੇ ਸਾਕ ਸੈਣ ਮੈਂ ਵੇਖ ਲਏ ਹਨ, ਤੇਰੇ ਬਰਾਬਰ ਦਾ ਹੋਰ ਕੋਈ ਹਿੱਤ ਕਰਨ ਵਾਲਾ, ਪਿਆਰ ਕਰਨ ਵਾਲਾ ਨਹੀਂ। ਜਿੰਨਾ ਪਿਆਰ ਉਹ ਆਪਣੀ ਔਲਾਦ, ਆਪਣੇ ਬੱਚਿਆਂ ਨੂੰ ਕਰਦਾ, ਦੁਨੀਆ 'ਚ ਹੋਰ ਕੋਈ ਇੰਨਾ ਪਿਆਰ ਆਪਣੇ ਬੱਚਿਆਂ ਨੂੰ ਨਹੀਂ ਕਰਦਾ। ਤੇਰੇ ਹੁਕਮੇ ਸਾਵਣ ਆਇਆ। ਹੇ ਪ੍ਰਭੂ, ਤੇਰੇ ਹੁਕਮ ਵਿੱਚ ਹੀ ਗੁਰੂ ਦਾ ਮਿਲਾਪ ਹੋਇਆ। ਮਾਨੋ ਮੇਰੇ ਵਾਸਤੇ ਸਾਉਣ ਦਾ ਮਹੀਨਾ ਹੈ। ਸਾਉਣ ਦਾ ਮਹੀਨਾ ਚੰਗੀ ਰੁੱਤ, ਹਰਿਆਵਲ ਵਾਲੀ ਰੁੱਤ, ਜਦੋਂ ਚਾਰ ਚੁਫੇਰੇ ਹਰਿਆਵਲ ਹਰਿਆਵਲ ਹੀ ਹੁੰਦੀ ਹੈ। ਗੁਰੂ ਦਾ ਮਿਲਾਪ ਮੇਰੇ ਵਾਸਤੇ ਸਾਉਣ ਦੇ ਮਹੀਨੇ ਵਾਂਗ ਹੈ। ਮੈਂ ਸਤ ਕਾ ਹਲ ਜੁਆਇਆ। ਗੁਰੂ ਦੀ ਕਿਰਪਾ ਨਾਲ ਮੈਂ ਉੱਚੇ ਆਚਰਣ ਬਣਾਉਣ ਦਾ ਹਲ ਜੋ ਦਿੱਤਾ। ਜਿਵੇਂ ਖੇਤ ਵਿੱਚ ਹਲ ਜੋਈਏ ਤੇ ਖੇਤ ਤਿਆਰ ਹੁੰਦਾ ਵਧੀਆ, ਇਦਾਂ ਹੀ ਉੱਚੇ ਆਚਰਣ ਦਾ ਹਲ ਮੈਂ ਆਪਣੀ ਜ਼ਿੰਦਗੀ ਵਿੱਚ ਬਣਾ ਲਿਆ।
ਨਾਉ ਬੀਜਣ ਲੱਗਾ ਆਸ ਕਰ, ਹਰ ਬੋਲ ਬਖਸ਼ ਜਮਾਏ ਜੀਓ। ਮੈਂ ਇਹ ਆਸ ਕਰਕੇ ਤੇਰਾ ਨਾਮ ਆਪਣੇ ਹਿਰਦੇ ਖੇਤ ਵਿੱਚ ਬੀਜਣ ਲੱਗਾ ਹਾਂ ਕਿ ਤੇਰੀ ਬਖਸ਼ਿਸ਼ ਦਾ ਬੋਹੜ ਇਕੱਠਾ ਹੋ ਜਾਏ, ਤੇਰੇ ਵਰਗਾ ਸੁਭਾਅ ਮੇਰੇ ਜੀਵਨ ਵਿੱਚ ਪੈਦਾ ਹੋ ਜਾਏ। ਹਉ ਗੁਰ ਮਿਲ ਇੱਕ ਪਛਾਣਦਾ। ਹੇ ਪ੍ਰਭੂ, ਗੁਰੂ ਨੂੰ ਮਿਲ ਕੇ ਮੈਂ ਸਿਰਫ ਤੇਰੇ ਨਾਲ ਸਾਂਝ ਪਾਈ ਹੈ, ਸਿਰਫ ਤੈਨੂੰ ਹੀ ਪਛਾਣਦਾ ਹਾਂ, ਬਾਕੀ ਮੈਂ ਕਿਸੇ ਨੂੰ ਨਹੀਂ ਪਛਾਣਦਾ। ਦੂਆ ਕਾਗਲ ਚਿਤ ਨਾ ਜਾਣਦਾ। ਦੂਜਾ ਕਾਗਜ਼ ਪਰਮਾਤਮਾ ਦੇ ਨਾਮ ਤੋਂ ਬਿਨਾਂ, ਤੇਰੇ ਨਾਮ ਤੋਂ ਬਿਨਾਂ ਹੋਰ ਕੋਈ ਲੇਖਾ ਲਿਖਣਾ ਮੈਂ ਜਾਣਦਾ ਹੀ ਨਹੀਂ। ਹਰ ਇਕੱਤੈ ਕਾਰੇ ਲਾਇਓ, ਜਿਉ ਭਾਵੈ ਤਿਵੈ ਨਿਬਾਹ ਜੀਓ। ਹੇ ਹਰੀ, ਤੂੰ ਮੈਨੂੰ ਆਪਣਾ ਨਾਮ ਸਿਮਰਨ ਦੇ, ਇੱਕੋ ਕਾਰ ਵਿੱਚ ਜੋੜ ਤੇ ਜੋੜ ਕੇ ਰੱਖ। ਹੁਣ ਜਿਵੇਂ ਤੇਰੀ ਮਰਜ਼ੀ ਆ, ਜਿਵੇਂ ਤੇਰੀ ਰਜ਼ਾ ਆ, ਮੈਂ ਉਸੇ ਤਰ੍ਹਾਂ ਹੀ ਕੰਮ ਕਰਦਾ ਹਾਂ, ਉਸੇ ਕਾਰ ਨੂੰ ਸਿਰੇ ਚਾੜ੍ਹਦਾ ਹਾਂ ਜਿਹੜੀ ਕਾਰ ਵਿੱਚ ਮੈਨੂੰ ਮੇਰੇ ਗੁਰੂ ਨੇ ਲਾਇਆ ਹੋਇਆ। ਤੁਸੀਂ ਭੋਗੋ ਭੁੰਚੋ ਭਾਈ ਹੋ। ਹੇ ਮੇਰੇ ਸਤਸੰਗੀ ਭਰਾਓ, ਤੁਸੀਂ ਵੀ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦਾ ਨਾਮ ਰਸ ਮਾਣੋ। ਗੁਰ ਦੀਬਾਣ ਕਵਾਏ ਪਹਿਨਾਈਓ। ਮੈਨੂੰ ਗੁਰੂ ਨੇ ਪਰਮਾਤਮਾ ਦੀ ਦਰਗਾਹ ਵਿੱਚ ਸਰੋਪਾ ਪਹਿਨਾ ਦਿੱਤਾ ਹੈ, ਆਦਰ ਦਵਾ ਦਿੱਤਾ ਹੈ, ਕਿਉਂਕਿ ਹਉ ਹੋਆ ਮਾਹਰ ਪਿੰਡ ਦਾ, ਬੰਨ ਆਂਦੇ ਪੰਜ ਸਰੀਕ ਜੀਓ। ਮੈਂ ਹੁਣ ਆਪਣੇ ਇਸ ਸਰੀਰ ਪਿੰਡ ਦਾ ਮਾਹਰ ਹੋ ਗਿਆ, ਭੇਦ ਪਾ ਲਿਆ। ਗੁਰੂ ਦੀ ਮਿਹਰ ਨਾਲ ਮੈਂ ਆਪਣੇ ਅੰਦਰ ਦੇ ਪੰਜੇ ਵਿਰੋਧ ਕਰਨ ਵਾਲੇ ਕਾਬੂ ਵਿੱਚ ਕਰ ਲਏ ਆ, ਆਪਣੇ ਗੁਰੂ ਦੀ ਬਖਸ਼ਿਸ਼ ਦਾ ਪਾਤਰ ਬਣਦਿਆਂ। ਹਉ ਆਇਆ ਸਾਮੈ ਤੇ ਹੰਡੀਆ। ਹੇ ਨਾਨਕ ਆਖ ਕਿ ਹੇ ਮੇਰੇ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ।
ਪੰਜ ਕਿਰਸਾਨ ਮੁਜੇਰੇ ਮਿਹਡਿਆ। ਤੇਰੀ ਮਿਹਰ ਨਾਲ ਪੰਜੇ ਗਿਆਨ ਇੰਦਰੇ ਕਿਸਾਨ ਮੇਰੇ ਮੁਜ਼ਾਰੇ ਬਣ ਗਏ ਹਨ, ਮੇਰੇ ਕਹੇ ਵਿੱਚ ਤੁਰਦੇ ਹਨ। ਮੁਜ਼ਾਰੇ ਮਤਲਬ ਕੰਮ ਕਰਨ ਵਾਲੇ। ਕੰਨ ਕੋਈ ਕੱਢ ਨਾ ਹੰਗਈ, ਨਾਨਕ ਵੁੱਠਾ ਘੁੱਗ ਗਿਰਾਉ ਜੀਓ। ਕੋਈ ਗਿਆਨ ਇੰਦਰਾ ਕਿਸਾਨ ਮੈਥੋਂ ਆਕੀ ਹੋ ਕੇ ਸਿਰ ਨਹੀਂ ਚੁੱਕਦਾ ਹੁਣ। ਹੁਣ ਮੇਰਾ ਸਰੀਰ ਨਗਰ ਭਲੇ ਗੁਣਾਂ ਦੀ ਸੰਘਣੀ ਵਸੋਂ ਵਾਲਾ, ਘੁੱਗ ਵਸਦਾ ਪਿੰਡ। ਆਮ ਕਰਕੇ ਸਾਡੇ ਪਿੰਡਾਂ 'ਚ ਬੇਲੀ ਜਿਹੜਾ ਬਹੁਤ ਸੋਹਣੀ ਵਸੋਂ ਵਾਲਾ, ਐ ਸੰਘਣੀ ਵਸੋਂ ਵਾਲਾ ਪਿੰਡ ਹੋਵੇ, ਕਹਿੰਦੇ ਘੁੱਗ ਵਸਦਾ ਪਿੰਡ। ਤੇ ਮੇਰੇ ਜੀਵਨ ਵਿੱਚ ਭਲੇ ਗੁਣ ਐ ਪੂਰੇ ਖਚਾ ਖਚ ਇੰਨੇ ਸੰਘਣੇ ਵਸਦੇ ਆ ਕਿ ਇੱਥੇ ਕਿਸੇ ਹੋਰ ਲਈ ਥਾਂ ਨਹੀਂ ਹੈ। ਹਉ ਵਾਰੀ ਘੁੰਮਾਂ ਜਾਵੰਦਾ, ਹੇ ਮੇਰੇ ਸ਼ਾਹ ਪ੍ਰਭੂ, ਮੈਂ ਤੈਥੋਂ ਸਦਕੇ ਜਾਂਦਾ ਹਾਂ, ਤੈਥੋਂ ਬਲਿਹਾਰ ਜਾਂਦਾ ਹਾਂ। ਇੱਕ ਸ਼ਾਹ ਤੁਧ ਧਿਆਏਂਦਾ, ਮੈਂ ਸਿਰਫ ਹੇ ਪਾਤਸ਼ਾਹ, ਹੇ ਸ਼ਾਹ, ਸਿਰਫ ਤੇ ਸਿਰਫ ਹਿਰਦੇ ਵਿੱਚ ਤੈਨੂੰ ਹੀ ਟਿਕਾਈ ਬੈਠਾ ਹਾਂ। ਮੇਰੇ ਸ਼ਾਹ ਪ੍ਰਭੂ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਉਜੜ ਥੇ ਵਸਾਇਓ, ਹਉ ਤੁਧ ਵਿਟੋਂ ਕੁਰਬਾਨ ਜੀਓ। ਤੂੰ ਮੇਰਾ ਉਜੜਿਆ ਹੋਇਆ ਥੇ, ਉਜਾੜੇ ਵਾਲੀ ਥਾਂ ਨੂੰ ਥੇ ਕਹਿੰਦੇ ਆ, ਪੰਜਾਬ ਦੀ ਬੋਲੀ ਆ ਵੀ ਇੱਥੇ ਇਹ ਪਿੰਡ ਹੁੰਦਾ ਸੀ, ਹੁਣ ਥੇ ਹੋ ਗਿਆ, ਉਜੜ ਗਿਆ। ਉਜੜਿਆ ਹੋਇਆ ਥੇ ਹਿਰਦਾ ਘਰ ਮੇਰੇ ਗੁਰੂ ਨੇ ਵਸਾ ਦਿੱਤਾ। ਹਰ ਇਠੈ ਨਿਤ ਧਿਆਏਂਦਾ, ਮੈਂ ਹੁਣ ਸਦਾ ਸਦਾ ਪਿਆਰੇ ਹਰੀ ਨੂੰ ਹੀ ਸਿਮਰਦਾ ਹਾਂ। ਮਨ ਚਿੰਦੀ ਸੋ ਫਲ ਪਾਏਂਦਾ, ਆਪਣੇ ਮਨ ਵਿੱਚ ਮੈਂ ਜੋ ਇੱਛਾ ਧਾਰੀ ਬੈਠਾ ਸਾਂ, ਉਹ ਨਾਮ ਫਲ ਹੁਣ ਮੈਂ ਪਾ ਲਿਆ ਹੈ। ਸਭੇ ਕਾਜ ਸਵਾਰਿਆ ਨਾ ਲਾਹੀਅਨ ਮਨ ਕੀ ਭੁੱਖ ਜੀਓ।
ਉਸ ਪ੍ਰਭੂ ਨੇ ਮੇਰੇ ਸਾਰੇ ਕੰਮ ਸਵਾਰ ਦਿੱਤੇ ਹਨ, ਮੇਰੇ ਮਨ ਦੀ ਮਾਇਆ ਵਾਲੀ ਭੁੱਖ ਉਸਨੇ ਦੂਰ ਕਰ ਦਿੱਤੀ ਹੈ। ਮੈਂ ਛੱਡਿਆ ਸਭੋ ਧੰਦੜਾ, ਸਿਮਰਨ ਦੀ ਬਰਕਤ ਨਾਲ ਮੈਂ ਦੁਨੀਆ ਵਾਲਾ ਸਾਰਾ ਲਾਲਚ ਛੱਡ ਦਿੱਤਾ ਹੈ। ਗੁਸਾਈ ਸੇਵੀ ਸੱਚੜਾ, ਮੈਂ ਸਾਰਾ ਸਾਰੀ ਸ੍ਰਿਸ਼ਟੀ ਦਾ ਮਾਲਕ, ਸਦਾ ਥਿਰ ਰਹਿਣ ਵਾਲਾ ਸ੍ਰਿਸ਼ਟੀ ਦੇ ਮਾਲਕ ਨੂੰ, ਉਹਦੇ ਪਾਲਕ ਨੂੰ ਹਰ ਵੇਲੇ ਯਾਦ ਕਰਦਾ ਰਹਿੰਦਾ ਹਾਂ। ਨੌ ਨਿਧ ਨਾਮ ਨਿਧਾਨ ਹਰ, ਮੈਂ ਪੱਲੇ ਬੱਧਾ ਛਿੱਕ ਜੀਓ। ਹੁਣ ਪ੍ਰਮਾਤਮਾ ਦਾ ਨਾਮ ਖਜ਼ਾਨਾ ਹੀ ਮੇਰੇ ਵਾਸਤੇ ਜਗਤ ਦੇ ਨੌ ਖਜ਼ਾਨੇ ਹਨ, ਯਾਨੀ ਕਿ ਸਭ ਤੋਂ ਕੀਮਤੀ ਖਜ਼ਾਨਾ ਗੁਰੂ ਦਾ ਉਪਦੇਸ਼ ਹੈ। ਉਸ ਨਾਮ ਧਨ ਨੂੰ, ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀ ਸਿੱਖਿਆ ਨੂੰ ਹਿਰਦੇ ਪੱਲੇ ਵਿੱਚ ਘੁੱਟ ਕੇ, ਛਿੱਕ ਕੇ, ਖਿੱਚ ਕੇ, ਘੁੱਟ ਕੇ ਗੰਢ ਬੰਨ੍ਹ ਲਈ। ਗੁਰੂ ਦੀਆਂ ਗੱਲਾਂ ਤੇ ਮੈਂ ਪੂਰਨ ਅਮਲ ਕਰਦਾ, ਗੰਢ ਬੰਨ੍ਹ ਲਈ ਹੁਣ ਮੈਂ। ਮੈਂ ਸੁਖੀ ਹੂੰ ਸੁਖ ਪਾਇਆ, ਸ਼ਬਦ ਦੀ ਬਰਕਤ ਨਾਲ ਮੈਂ ਦੁਨੀਆ ਦੇ ਸਾਰੇ ਸੁੱਖਾਂ ਤੋਂ ਵਧੀਆ ਆਤਮਿਕ ਸੁੱਖ ਲੱਭ ਲਿਆ ਹੈ। ਗੁਰ ਅੰਤਰ ਸ਼ਬਦ ਵਸਾਇਆ, ਗੁਰੂ ਨੇ ਮੇਰੇ ਹਿਰਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੋਹਣਾ ਸ਼ਬਦ, ਸੋਹਣੀ ਸਿੱਖਿਆ, ਸੋਹਣਾ ਉਪਦੇਸ਼ ਵਸਾ ਦਿੱਤਾ ਹੈ। ਸਤਿਗੁਰ ਪੁਰਖ ਵੇਖਾਲਿਆ, ਮਸਤਕ ਧਰ ਕੈ ਹੱਥ ਜੀਓ। ਗੁਰੂ ਪੁਰਖ ਨੇ ਮੇਰੇ ਸਿਰ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਪ੍ਰਮਾਤਮਾ ਦੇ ਦੀਦਾਰ ਕਰਾ ਦਿੱਤੇ ਹਨ, ਮੈਨੂੰ ਪ੍ਰਮਾਤਮਾ ਮਹਿਸੂਸ ਕਰਾ ਦਿੱਤਾ ਹੈ। ਦੀਦਾਰ ਦਾ ਮਤਲਬ ਹੈ ਫੀਲ ਕਰਨਾ, ਮਹਿਸੂਸ ਕਰਨਾ, ਦਰਸ਼ਨ ਕਰਨ ਦਾ ਮਤਲਬ ਹੈ ਉਹਦੇ ਅਨੁਸਾਰ ਹੀ ਹੋ ਕੇ ਚੱਲਣਾ। ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਦੀ ਸੰਗਤ ਵਿੱਚ ਬੈਠਣਾ ਮੈਂ ਧਰਮਸਾਲ ਬਣਾਈ ਹੈ। ਧਰਮਸਾਲ ਕੀ ਹੈ? ਚੰਗੇ ਲੋਕਾਂ ਦਾ ਇਕੱਠ, ਜਿੱਥੇ ਚੰਗੇ ਖਿਆਲ, ਚੰਗੇ ਵਿਚਾਰ ਦਿੱਤੇ ਜਾਂਦੇ ਹੋਣ, ਚੰਗੇ ਵਿਚਾਰਾਂ ਤੇ ਚਰਚਾ ਹੁੰਦੀ ਹੋਵੇ, ਡਿਸਕਸ ਹੁੰਦੀ ਹੋਵੇ, ਗੋਸ਼ਟੀਆਂ ਹੁੰਦੀਆਂ ਹੋਣ, ਜਿੱਥੇ ਮੈਂ ਸਦਾ ਥਿਰ ਪ੍ਰਭੂ ਨੂੰ ਯਾਦ ਕਰਦਾ ਤੇ ਹੋਰ ਪੱਕਿਆਂ ਕਰ ਲੈਣਾ ਆਪਣੀ ਵੀ ਅੱਛਾ ਇਹ ਹੈ ਗੁਰੂ ਦੀ ਗੱਲ, ਇਹਦੇ ਮੁਤਾਬਕ ਚੱਲਣਾ। ਗੁਰ ਸਿੱਖਾਂ ਲਹਿੰਦਾ ਭਾਲ ਕੈ, ਮੈਂ ਗੁਰੂ ਦੇ ਸਿੱਖਾਂ ਨੂੰ ਯਤਨ ਨਾਲ ਲੱਭ ਕੇ ਮਿਲਦਾ ਹਾਂ।
ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲੱਗਾ ਪਾਏ ਜੀਓ। ਜਿਹੜਾ ਗੁਰਸਿੱਖ ਮਿਲ ਪਏ, ਮੈਂ ਲੋੜ ਅਨੁਸਾਰ ਉਸ ਦੇ ਪੈਰ ਧੋਂਦਾ ਹਾਂ, ਭਾਵ ਕਿ ਉਹਦੀ ਨਕਸ਼ੇ ਕਦਮਾਂ ਤੇ, ਉਹਦੇ ਉਹਦੇ ਪਦ ਚਿੰਨ੍ਹਾਂ ਤੇ ਤੁਰਦਾ ਹਾਂ, ਉਸ ਨੂੰ ਪੱਖਾ ਝੱਲਦਾ ਹਾਂ, ਉਹਦੀ ਸੇਵਾ ਕਰਦਾ ਹਾਂ। ਮੈਂ ਪੂਰੇ ਅਦਬ ਨਾਲ ਉਸ ਦੀ ਪੈਰੀਂ ਲੱਗਦਾ ਹਾਂ, ਉਹਦੇ ਨਕਸ਼ੇ ਕਦਮਾਂ ਤੇ ਚੱਲਦਾ ਹਾਂ। ਸੁਣ ਗੱਲਾਂ ਗੁਰ ਪੈ ਆਇਆ। ਗੁਰੂ ਦੀ ਵਡਿਆਈ ਦੀਆਂ ਗੱਲਾਂ ਸੁਣ ਕੇ ਮੈਂ ਵੀ ਗੁਰੂ ਦੇ ਕੋਲ ਆ ਗਿਆ, ਗੁਰੂ ਦੀ ਸ਼ਰਨ ਲੈ ਲਈ। ਔਰ ਜੇ ਮੈਂ ਗੁਰੂ ਦੀ ਵਡਿਆਈ ਸੁਣ ਕੇ ਆਇਆ, ਯਾਦ ਰੱਖੋ, ਜੇ ਆਪਾਂ ਗੁਰੂ ਦੀ ਵਡਿਆਈ ਹਰ ਥਾਂ ਤੇ ਕਰਾਂਗੇ ਤੇ ਬਹੁਤ ਸਾਰੇ ਹੋਰ ਲੋਕ ਵੀ ਗੁਰੂ ਦੀ ਸ਼ਰਨ ਵਿੱਚ ਆਉਣਗੇ। ਨਾਮ ਦਾਨ ਇਸ਼ਨਾਨ ਦਿਰੜਾਇਆ, ਤੇ ਉਸ ਨੇ ਮੇਰੇ ਹਿਰਦੇ ਵਿੱਚ ਇਹ ਬਿਠਾ ਦਿੱਤਾ ਹੈ ਕਿ ਨਾਮ ਸਿਮਰਨਾ, ਹੋਰਨਾਂ ਨੂੰ ਸਿਮਰਨ ਵੱਲ ਪ੍ਰੇਰਨਾ, ਪਵਿੱਤਰ ਜੀਵਨ ਬਣਾਉਣਾ, ਇਹੀ ਹੈ ਸਹੀ ਜੀਵਨ ਦਾ ਰਾਹ। ਇਹ ਕਰਮ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਸਭ ਮੁਕਤ ਹੋਆ ਸੰਸਾਰੜਾ, ਨਾਨਕ ਸੱਚੀ ਬੇੜੀ ਚਾੜ ਜਿਓ। ਹੇ ਨਾਨਕ, ਗੁਰੂ ਜਿਸ ਜਿਸ ਨੂੰ ਸਦਾ ਥਿਰ ਪ੍ਰਭੂ ਦੇ ਸਿਮਰਨ ਦੀ ਬੇੜੀ ਵਿੱਚ ਬਿਠਾਉਂਦਾ ਹੈ, ਉਹ ਸਾਰਾ ਜਗਤ ਹੀ ਵਿਕਾਰਾਂ ਤੋਂ, ਬੁਰਾਈਆਂ ਤੋਂ, ਔਗਣਾਂ ਤੋਂ ਬਚਿਆ ਰਹਿੰਦਾ ਹੈ। ਸਭ ਸ੍ਰਿਸ਼ਟ ਸੇਵੇ ਦਿਨ ਰਾਤ ਜਿਓ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਦਿਨ ਰਾਤ ਤੇਰੀ ਹੀ ਸੇਵਾ ਭਗਤੀ ਕਰਦੀ ਹੈ। ਦੇ ਕੰਨ ਸੁਣੋ ਅਰਦਾਸ ਜਿਓ। ਦੇ ਕੇ ਕੰਨ ਉਹਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਦਾ ਹੈ ਸਾਰਾ ਹੀ ਸੰਸਾਰ, ਜਦੋਂ ਅਸੀਂ ਅੰਦਰੋਂ ਦਿਲੋਂ ਭਿੱਜ ਕੇ ਆਪਣੀ ਗੱਲ ਉਸ ਗੁਰੂ ਦੀ ਮਰਜ਼ੀ ਮੁਤਾਬਕ ਕਰਦੇ ਹਾਂ। ਠੋਕ ਵਜਾਏ ਸਭ ਡਿਠੀਆ, ਤੁਸ ਆਪੇ ਲੈਨ ਛਡਾਏ ਜੀਓ। ਮੈਂ ਸਾਰੀ ਲੋਕਾਈ ਨੂੰ ਚੰਗੀ ਤਰ੍ਹਾਂ ਪਰਖ ਕੇ ਵੇਖ ਲਿਆ ਹੈ, ਜਿਨ੍ਹਾਂ ਜਿਨ੍ਹਾਂ ਨੂੰ ਵਿਕਾਰਾਂ ਤੋਂ ਛਡਾਇਆ ਹੈ, ਪ੍ਰਭੂ ਨੇ ਆਪ ਹੀ ਪ੍ਰਸੰਨ ਹੋ ਕੇ, ਖੁਸ਼ ਹੋ ਕੇ ਛਡਾਇਆ ਹੈ। ਹੁਣ ਹੁਕਮ ਹੋਆ ਮਿਹਰਬਾਨ ਦਾ, ਅਕਾਲ ਪੁਰਖ ਵਾਹਿਗੁਰੂ ਦਾ ਹੁਣ ਹੁਕਮ ਹੋਇਆ, ਉਹਦੀ ਬਖਸ਼ਿਸ਼ ਵਰਤ ਰਹੀ ਹੈ। ਪੈ ਕੋਇ ਨ ਕਿਸੇ ਰੰਝਾਣ ਦਾ, ਕਿ ਕੋਈ ਵੀ ਕਾਮਾਦਿਕ ਵਿਕਾਰ ਸ਼ਰਨ ਆਏ ਕਿਸੇ ਨੂੰ ਵੀ ਦੁਖੀ ਨਹੀਂ ਕਰਦੇ, ਰਿਝਾਉਂਦੇ ਨਹੀਂ, ਆਪਣੇ ਮਗਰ ਨਹੀਂ ਲਾਉਂਦੇ। ਸਭ ਸੁਖਾਲੀ ਉਠਿਆ ਇਹ ਹੋਆ ਹਲੇਮੀ ਰਾਜ ਜੀਓ। ਆਜ ਅਸਲ ਰਾਜ। ਸਾਰਾ ਕੁਝ ਗਿਆਨ ਇੰਦਰੇ, ਕਰਮ ਇੰਦਰੇ, ਜਿਸ ਜਿਸ ਉੱਤੇ ਪ੍ਰਭੂ ਦੀ ਮਿਹਰ ਹੋ ਜਾਂਦੀ ਹੈ, ਉਹਦੇ ਗਿਆਨ ਇੰਦਰੇ, ਕਰਮ ਇੰਦਰੇ ਫਿਰ ਉਹ ਗੁਰੂ ਦੇ ਦੱਸੇ ਮੁਤਾਬਕ ਆਤਮਿਕ ਆਨੰਦ ਵਿੱਚ ਰਹਿੰਦੇ ਹਨ ਤੇ ਆਤਮਿਕ ਆਨੰਦ ਵਿੱਚ ਵਿਕਾਰਾਂ ਵਿੱਚ ਨਾ ਡੋਲਣ ਨੂੰ ਹੀ ਹਲੀਮੀ ਰਾਜ, ਹਲੀਮੀ ਦਾ ਰਾਜ, ਨਿਮਰਤਾ ਵਾਲਾ ਸੁਭਾਅ ਮੇਰੇ ਅੰਦਰ। ਜਿੱਦਣ ਸਿੱਖ ਦੇ ਅੰਦਰ ਰਾਜ ਭਾਗ ਕਾਇਮ ਹੋ ਗਿਆ, ਬਾਹਰ ਰਾਜ ਭਾਗ ਕਾਇਮ ਕਰਨਾ ਸਿੱਖ ਵਾਸਤੇ ਬਹੁਤਾ ਲੰਮਾ ਸਫ਼ਰ ਨਹੀਂ ਸਾਨੂੰ ਕਰਨਾ ਪੈਂਦਾ, ਅਸੀਂ ਬਹੁਤ ਛੇਤੀ ਪੈਦਾ ਕਰ ਲੈਂਦੇ ਹਾਂ। ਗੱਲ ਸਿਰਫ ਇੰਨੀ ਹੈ ਕਿ ਸਿੱਖ ਅੰਦਰੋਂ ਆਪਣੇ ਆਪ ਨੂੰ ਰਾਜਾ ਫੀਲ ਕਰੇ, ਇਹ ਕੰਗਾਲ ਨਾ ਬਣੇ, ਇਹ ਮੰਗਤਾ ਨਾ ਬਣੇ, ਹੱਥ ਨਾ ਟੱਡੇ ਲੋਕਾਂ ਦੇ ਸਾਹਮਣੇ। ਗੁਰੂ ਦੀ ਵਿਚਾਰਧਾਰਾ ਨੂੰ ਛੱਡ ਕੇ ਜਣੇ ਖਣੇ ਦੀ ਵਿਚਾਰਧਾਰਾ ਦੇ ਸਾਹਮਣੇ ਸਿਰ ਨਾ ਸੁੱਟਦਾ ਫਿਰੇ। ਫਿਰ ਅੰਦਰੋਂ ਰਾਜਾ ਬਾਹਰ ਬਹੁਤ ਛੇਤੀ ਰਾਜ ਸਿਰਜ ਲੈਂਦਾ ਹੈ। ਤੇ ਜਿਹੜੇ ਲੋਕ ਅੰਦਰੋਂ ਕੰਗਾਲ ਹੁੰਦੇ ਆ, ਉਹ ਬਾਹਰੋਂ ਸਾਰੀ ਜ਼ਿੰਦਗੀ ਕੰਗਾਲਤਾ ਹੀ ਭੋਗਦੇ ਆ। ਚਿਮ ਚਿਮ ਅੰਮ੍ਰਿਤ ਵਰਸਦਾ, ਆਤਮਾ ਅਡੋਲਤਾ ਪੈਦਾ ਕਰਕੇ ਪ੍ਰਭੂ ਦਾ ਨਾਮ ਅੰਮ੍ਰਿਤ ਮੇਰੇ ਅੰਦਰ ਵਰਖਾ ਕਰ ਰਿਹਾ ਹੈ। ਸੁਭਾਅ ਬਦਲ ਗਿਆ ਨਾ, ਹਰ ਵੇਲੇ ਗੁਰੂ ਦੀ ਸਿੱਖਿਆ, ਗੁਰੂ ਦੀ ਬਖਸ਼ਿਸ਼ ਦਾ, ਗੁਰੂ ਦੇ ਉਪਦੇਸ਼ ਦਾ ਮੀਂਹ ਮੇਰੇ ਅੰਦਰ ਪੈਂਦਾ ਰਹਿੰਦਾ, ਤੇ ਤਾਂ ਕਿ ਮੇਰਾ ਮਨ ਸੁੱਕਦਾ ਨਹੀਂ। ਤੇ ਸੁੱਕੇ ਹੋਏ ਮਨ ਤੇ ਤ੍ਰਿਸ਼ਨਾ ਦੀ ਅੱਗ ਅਸਰ ਕਰਦੀ ਹੈ। ਜਿਵੇਂ ਸੁੱਕੀਆਂ ਲੱਕੜਾਂ ਨੂੰ ਅੱਗ ਛੇਤੀ ਛੇਤੀ ਲੱਗਦੀ ਹੈ, ਇਦਾਂ ਹੀ ਸੁੱਕੇ ਸੜੇ ਮਨ ਤੇ ਵਿਕਾਰ ਬਹੁਤ ਛੇਤੀ ਅਸਰ ਕਰਦੇ ਆ। ਪਰ ਮੇਰਾ ਗੁਰੂ ਮੇਰੇ ਮਨ ਨੂੰ ਸੁੱਕਣ ਹੀ ਨਹੀਂ ਦਿੰਦਾ। ਬੁਲਾਇਆ ਬੋਲੀ ਖਸਮ ਦਾ, ਮੈਂ ਗੁਰੂ ਦਾ ਬੁਲਾਏ ਬੋਲ ਰਿਹਾ ਹਾਂ, ਮੈਂ ਗੁਰੂ ਵਾਲੀ ਬੋਲੀ ਬੋਲਦਾ ਹੁਣ, ਮੈਂ ਆਪਣੇ ਮਨ ਵਾਲੀ ਬੋਲੀ ਨਹੀਂ ਬੋਲਦਾ। ਬਹੁ ਮਾਣ ਕੀਆ ਤੁਧ ਉਪਰੇ, ਤੂੰ ਆਪੇ ਪਾਏ ਥਾਏ ਜੀਓ। ਮੈਂ ਤੇਰੇ ਉੱਤੇ ਬਹੁਤ ਮਾਣ ਕਰਦਾ ਆਇਆ ਹਾਂ, ਮੈਨੂੰ ਨਿਸ਼ਚਾ ਹੈ ਕਿ ਤੂੰ ਆਪੇ ਹੀ ਮੈਨੂੰ ਕਬੂਲ ਕਰ ਲਏਗਾ, ਮੈਨੂੰ ਪ੍ਰਵਾਨ ਕਰ ਲਏਗਾ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆ, ਤੇਰਿਆਂ ਪਿਆਰਿਆਂ ਨੂੰ ਸਿਰਫ ਤੇਰੀ ਭੁੱਖ ਹੈ, ਤੇਰੀ ਭੁੱਖ ਲੱਗਦੀ ਹੈ, ਤੇਰੇ ਤੋਂ ਇਲਾਵਾ ਹੋਰ ਕੋਈ ਭੁੱਖ ਨਹੀਂ ਲੱਗਦੀ। ਹਰ ਲੋਚਾ ਪੂਰਨ ਮੇਰੀਆ, ਹੇ ਹਰੀ ਮੇਰੀ ਵੀ ਇਹ ਤਾਂਘ ਪੂਰੀ ਕਰ ਦੇ, ਮੇਰੇ ਹਿਰਦੇ ਚ ਆਣ ਵਸ। ਦੇਹ ਦਰਸ਼ ਸੁਖ ਦਾਤਿਆ, ਮੈਂ ਗਲ ਵਿੱਚ ਲੈਹ ਮਿਲਾਏ ਜੀਓ।
ਹੇ ਸੁੱਖਾਂ ਦੇ ਦੇਣ ਵਾਲੇ ਪ੍ਰਭੂ, ਮੈਨੂੰ ਆਪਣਾ ਦਰਸ਼ ਦੇ, ਆਪਣੇ ਵਾਲਾ ਸੁਭਾਅ ਦੇ, ਆਪਣਾ ਫੀਲ ਦੇ। ਤੁਹਾਡੇ ਵਾਂਗ ਮੈਂ ਸੋਚਾਂ, ਸਮਝਾਂ, ਵੇਖਾਂ, ਜਾਣਾਂ, ਮੈਨੂੰ ਆਪਣੇ ਗਲ ਨਾਲ ਲਾ ਲੈ। ਤੁਧ ਜੇਵਡ ਅਵਰ ਨਾ ਭਾਲਿਆ, ਤੇਰੇ ਬਰਾਬਰ ਤਾਂ ਹੋਰ ਕੋਈ ਕਿਤੇ ਵੀ ਨਹੀਂ ਲੱਭਦਾ। ਤੂੰ ਦੀਪ ਲੋ ਪਇਆਲਿਆ, ਹੇ ਪ੍ਰਭੂ, ਤੂੰ ਸਾਰੇ ਦੇਸ਼ਾਂ ਵਿੱਚ, ਸਾਰੇ ਭਵਨਾਂ ਵਿੱਚ ਤੇ ਪਤਾਲਾਂ ਵਿੱਚ ਵਸਦਾ ਹੈ, ਯਾਨੀ ਕਿ ਹਰ ਥਾਂ ਤੇ ਵਸਦਾ ਹੈ। ਤੂੰ ਥਾਨ ਥਨੰਤ ਰਵ ਰਹਿਆ, ਨਾਨਕ ਭਗਤਾਂ ਸੱਚ ਆਧਾਰ ਜੀਓ। ਹੇ ਪ੍ਰਭੂ, ਤੂੰ ਹਰੇਕ ਥਾਂ ਵਿੱਚ ਵਿਆਪਕ ਹੈ। ਹੇ ਨਾਨਕ, ਪ੍ਰਭੂ ਦੀ ਭਗਤੀ ਕਰਨ ਵਾਲਿਆ ਬੰਦਿਆ, ਤੂੰ ਸਦਾ ਥਿਰ ਪ੍ਰਭੂ ਦਾ ਨਾਮ ਹੀ ਜੀਵਨ ਲਈ ਸਹਾਰਾ ਬਣਾ ਕੇ ਰੱਖ ਤੇ ਉਹਦਾ ਨਾਮ ਸਹਾਰਾ ਤੇਰੀ ਜ਼ਿੰਦਗੀ ਦਾ ਬਣਨਾ ਚਾਹੀਦਾ। ਤੇ ਮੇਰੀ ਜ਼ਿੰਦਗੀ ਦਾ ਸਹਾਰਾ ਅਸੀਂ ਏਦਾਂ ਮੰਨੀਏ ਕਿ ਸਿਰਫ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਹਉ ਗੁਸਾਈ ਦਾ ਪਹਿਲਵਾਨੜਾ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਪਹਿਲਵਾਨ ਆ। ਮੈਂ ਗੁਰ ਮਿਲ ਉੱਚ ਦੁਮਾਲੜਾ, ਮੈਂ ਗੁਰੂ ਨੂੰ ਮਿਲ ਕੇ, ਗੁਰੂ ਨਾਲ ਸਾਂਝ ਬਣਾ ਕੇ ਉੱਚੇ ਦੁਮਾਲੇ ਵਾਲਾ, ਉੱਚੀ ਝੰਡੀ ਵਾਲਾ, ਮੈਨੂੰ ਹੁਣ ਕੋਈ ਵਿਕਾਰ, ਕੋਈ ਬੁਰਾਈ ਢਾਹ ਨਹੀਂ ਸਕਦੀ, ਮੇਰੀ ਝੰਡੀ ਹੈ, ਕਿਉਂਕਿ ਮੈਂ ਗੁਰੂ ਨੂੰ ਮਿਲ ਲਿਆ। ਸਭ ਹੋਈ ਛਿੰਝ ਇਕੱਠੀਆ, ਦਈ ਬੈਠਾ ਵੇਖੈ ਆਪ ਜੀਓ। ਜਗਤ ਅਖਾੜੇ ਵਿੱਚ ਸਾਰੇ ਜੀਵ ਆ ਇਕੱਠੇ ਹੋਏ ਹਨ। ਇਹ ਸੰਸਾਰ ਅਖਾੜਾ ਹੈ, ਇਸ ਅਖਾੜੇ ਨੂੰ ਪਿਆਰਾ ਪ੍ਰਭੂ ਆਪ ਬੈਠਾ ਵੇਖ ਰਿਹਾ ਹੈ। ਮਤਾ ਭੁਲੇਖਾ ਖਾਇਆ ਕਰੋ ਕਿ ਉਹ ਕਿਹੜਾ ਹੁਣ ਵੇਂਹਦਾ ਆ, ਉਹ ਹਰ ਥਾਂ ਤੇ ਵੇਖਦਾ ਆ। ਵਾਤ ਵੱਜਨ ਟਮਕ ਭੇਰੀਆਂ, ਵਾਜੇ ਵੱਜ ਰਹੇ ਹਨ, ਢੋਲ ਵੱਜ ਰਹੇ ਹਨ, ਨਗਾਰੇ ਵੱਜ ਰਹੇ ਹਨ, ਭਾਵ ਸਾਰੇ ਜੀਵ ਮਾਇਆ ਵਾਲੀ ਦੌੜ ਭੱਜ ਕਰ ਰਹੇ ਹਨ। ਮਲ ਲੱਥੇ ਲੈਂਦੇ ਫੇਰੀਆਂ, ਪਹਿਲਵਾਨ ਆਏ ਇਕੱਠੇ ਹੋਏ ਹਨ ਪਿੜ ਦੇ ਦੁਆਲੇ, ਜਗਤ ਅਖਾੜੇ ਵਿੱਚ ਫੇਰੀਆਂ ਲੈ ਰਹੇ ਹਨ, ਗੇੜੇ ਕੱਢ ਰਹੇ ਹਨ। ਨਿਹਤੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਮੇਰੀ ਪਿੱਠ ਉੱਤੇ ਮੇਰੇ ਗੁਰੂ ਨੇ ਥਾਪੀ ਦਿੱਤੀ, ਕੰਡ ਪਿੱਠ ਥਾਪੀ ਦਿੱਤੀ ਮੇਰੇ ਗੁਰੂ ਨੇ, ਤਾਂ ਮੈਂ ਵਿਰੋਧੀ ਪੰਜੇ ਕਮਾਦਿਕ ਜਵਾਨ ਕਾਬੂ ਕਰ ਲਏ।
ਨੇਣ ਲੈ, ਨੇਤੇ ਮਤਲਬ ਨੇਣ ਲੈ, ਵਿੰਨ ਲੈ, ਕਾਬੂ ਵਿੱਚ ਕਰ ਲੈ, ਕੰਟਰੋਲ 'ਚ ਕਰ ਲੈ। ਹੁਣ ਇਹ ਮੈਨੂੰ ਆਪਣੀ ਮਰਜ਼ੀ ਨਾਲ ਨਹੀਂ ਚਲਾ ਸਕਦੇ। ਸੰਸਾਰ ਦਾ ਬਹੁਤ ਵੱਡਾ ਹਿੱਸਾ ਵਿਕਾਰਾਂ ਦੇ ਆਖੇ ਲੱਗ ਕੇ ਚੱਲਦਾ। ਸਭ ਇਕੱਠੇ ਹੋਏ ਆਏ ਆ, ਸਾਰੇ ਨਰ ਨਾਰ ਮਨੁੱਖਾ ਜਨਮ ਲੈ ਕੇ ਆਏ ਹਨ। ਘਰ ਜਾਸਨ ਵਾਟ ਵਟਾਇਆ, ਪਰ ਇੱਥੋਂ ਆਪਣੇ ਆਪਣੇ ਕੀਤਾ ਕਰਮਾਂ ਅਨੁਸਾਰ ਪਰਲੋਕ ਘਰ ਵਿੱਚ ਵੱਖ-ਵੱਖ ਜੂਨਾਂ ਵਿੱਚ ਲੈ ਕੇ ਜਾਣਗੇ। ਘਰ ਜਾਸਨ ਵਾਟ ਵਟਾਇਆ, ਆਪਣੇ ਆਪਣੇ ਕੀਤਿਆਂ ਦੇ ਮੁਤਾਬਕ ਸਾਰਿਆਂ ਨੂੰ ਫਲ ਮਿਲਣਗੇ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰਦੇ ਹਨ, ਉਹ ਇੱਥੋਂ ਹਰ ਨਾਮ ਦਾ ਨਫਾ ਖੱਟ ਕੇ ਜਾਂਦੇ ਹਨ, ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਪਹਿਲੀ ਰਾਸ ਪੂੰਜੀ ਵੀ ਗਵਾ ਜਾਂਦੇ ਹਨ। ਪਹਿਲੇ ਕੀਤੇ ਭਲੇ ਕੰਮਾਂ ਦੇ ਸੰਸਕਾਰ ਵੀ ਮੰਦ ਕਰਮਾਂ ਦੇ ਰਾਹੀਂ ਮਿਟਾ ਕੇ ਜਾਂਦੇ ਹਨ। ਕਈ ਬੰਦੇ ਬੁਰਿਆਂ ਤੋਂ ਭਲੇ ਹੋ ਜਾਂਦੇ ਆ ਤੇ ਕਈ ਬੰਦੇ ਜਦੋਂ ਗੁਰੂ ਦਾ ਲੜ ਛੱਡ ਦਿੰਦੇ ਆ, ਉਹ ਭਲਿਆਂ ਤੋਂ ਬੁਰੇ ਵਾਲੇ ਰਾਹ ਤੇ ਵੀ ਤੁਰ ਪੈਂਦੇ ਆ। ਤੂੰ ਵਰਨਾ ਚਿਹਨਾ ਬਾਹਰਾ, ਯਾਦ ਰੱਖਿਓ, ਤੇਰਾ ਨਾਂ ਕੋਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਖਾਸ ਰੰਗ ਨਹੀਂ ਹੈ, ਕੋਈ ਖਾਸ ਚਿੰਨ੍ਹ ਨਹੀਂ ਹੈ, ਉਹਦਾ ਖਾਸ ਕੋਈ ਚੱਕਰ ਨਹੀਂ ਹੈ, ਕਿਸੇ ਜਾਤ ਮਜ਼ਹਬ ਬਿਰਾਦਰੀ ਦਾ ਨਹੀਂ ਹੈ, ਕਿਸੇ ਵਰਨ 'ਚ ਪੈਦਾ ਨਹੀਂ ਹੋਇਆ ਉਹ, ਉਹਦਾ ਖਾਸ ਤਰ੍ਹਾਂ ਦਾ ਕੋਈ ਚਿੰਨ੍ਹ ਨਿਸ਼ਾਨੀ ਨਹੀਂ ਹੈ। ਹਰ ਦਿਸੈ ਹਾਜ਼ਰ ਜ਼ਾਹਰਾ, ਜਿਵੇਂ ਕੁਝ ਨਿਸ਼ਾਨੀਆਂ ਵੇਖ ਕੇ ਗੁਰੂ ਯਾਦ ਆਉਂਦਾ ਨਾ ਸਾਨੂੰ, ਪ੍ਰਮਾਤਮਾ ਇੱਥੇ ਗੁਰੂ ਹੋਣਾ, ਇੱਥੇ ਗੁਰੂ ਹੋਣਾ, ਇੱਥੇ ਗੁਰੂ ਹੋਣਾ। ਨਹੀਂ, ਉਹ ਹਰ ਥਾਂ ਤੇ ਹਰ ਵੇਲੇ ਯਾਦ ਹੋਣਾ ਚਾਹੀਦਾ, ਹਰ ਥਾਂ ਤੇ ਸਾਨੂੰ ਨਜ਼ਰ ਆਉਣਾ ਚਾਹੀਦਾ ਵੀ ਪ੍ਰਮਾਤਮਾ ਹਰ ਥਾਂ ਤੇ ਵਸਦਾ ਆ। ਤੂੰ ਸਾਰੇ ਜਗਤ ਵਿੱਚ ਪ੍ਰਤੱਖ ਦਿਸਦਾ ਹੈ। ਹੇ ਹਰੀ, ਤੂੰ ਕਿਸੇ ਖਾਸ ਥਾਂ ਤੇ ਨਹੀਂ ਬੈਠਾ। ਸੁਣ ਸੁਣ ਤੁਝੇ ਧਿਆਏਂਦੇ, ਤੇਰੇ ਭਗਤ ਰਤੇ ਗੁਣ ਤਾਸ ਜੀਓ। ਤੇਰੀ ਭਗਤੀ ਕਰਨ ਵਾਲੇ ਬੰਦੇ ਤੇਰੀਆਂ ਸਿਫਤਾਂ ਸੁਣ ਸੁਣ ਕੇ ਤੈਨੂੰ ਸਿਮਰਦੇ ਹਨ, ਯਾਦ ਕਰਦੇ ਹਨ। ਤੂੰ ਗੁਣਾਂ ਦਾ ਖਜ਼ਾਨਾ ਹੈ, ਤੇਰੇ ਭਗਤ ਤੇਰੇ ਪਿਆਰ ਵਿੱਚ ਹਮੇਸ਼ਾ ਰੰਗੇ ਰਹਿੰਦੇ ਹਨ। ਮੈਂ ਜੁਗ ਜੁਗ ਦੈ ਸੇਵੜੀ, ਮੈਂ ਸਦਾ ਹੀ ਉਸ ਪਿਆਰੇ ਪ੍ਰਭੂ ਦੀ ਸੋਹਣੀ ਸੇਵਾ ਭਗਤੀ ਕਰਦਾ ਰਹਿੰਦਾ ਹਾਂ। ਗੁਰ ਕੱਟੀ ਮਹਿੰਡੀ ਜੇਵੜੀ, ਗੁਰੂ ਨੇ ਮੇਰੀ ਮਾਇਆ ਦੇ ਫੋਹ ਦੀ ਫਾਹੀ ਮਾਇਆ ਮੁਕਾ ਦਿੱਤੀ। ਮਾਇਆ ਦਾ ਜਿਹੜਾ ਜਾਲ ਹੈ, ਮਾਇਆ ਦੇ ਫੁੰਕਾਰੇ ਜਿਹੜੇ ਨੇ, ਮਾਇਆ ਦਾ ਜਿਹੜਾ ਮੋਹ ਹੈ, ਮੇਰੇ ਅੰਦਰੋਂ ਮੇਰੇ ਗੁਰੂ ਨੇ ਕੱਢ ਦਿੱਤਾ। ਹਉ ਬਹੁੜ ਛਿੰਝ ਨਾ ਨਚਉ, ਨਾਨਕ ਔਸਰ ਲੱਧਾ ਭਾਲ ਜੀਓ। ਹੇ ਨਾਨਕ ਆਖ, ਹੁਣ ਮੈਂ ਮੁੜ ਮੁੜ ਇਸ ਜਗਤ ਅਖਾੜੇ ਵਿੱਚ ਭਟਕਦਾ ਨਹੀਂ ਫਿਰਾਂਗਾ। ਗੁਰੂ ਦੀ ਕਿਰਪਾ ਨਾਲ ਢੂੰਡ ਕੇ ਮੈਂ ਸਿਮਰਨ ਭਗਤੀ ਦਾ ਮੌਕਾ ਪ੍ਰਾਪਤ ਕਰ ਲਿਆ ਹੈ।